ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਦੇ ਹਾਂ ਰੋਡ ਐਕਸੀਡੈਂਟਾਂ ਦੇ ਜਿਹੜੇ ਹੁੰਦੇ ਨੇ ਆਪਣੇ, ਖਾਸ ਕਰਕੇ ਪੰਜਾਬ 'ਚ। ਤੇ ਉਹਦੇ 'ਚ ਜਿਵੇਂ ਖਬਰ ਆਪਾਂ ਪੜ੍ਹਦੇ ਹਾਂ ਵੀ ਕਿਸੇ ਤੇ ਥਾਂ ਤੇ ਟੈਂਕਰ ਵੱਜ ਗਿਆ ਗੱਡੀ ਦੇ ਨਾਲ ਸਿੱਧਾ, ਚਾਰ ਬੰਦੇ ਮਰ ਗਏ। ਕਿਸੇ ਥਾਂ ਤੇ ਕੋਲੇ ਨਾਲ ਲੱਦਿਆ ਟਰੱਕ ਇੱਕ ਜੀਪ ਤੇ ਪਲਟ ਗਿਆ, 10 ਤੇ 10 ਬੰਦੇ ਮਰ ਗਏ। ਕਿਸੇ ਥਾਂ ਤੇ ਟਰੱਕ ਵੱਜ ਗਿਆ ਸਿੱਧਾ ਗੱਡੀ 'ਚ ਬਠਿੰਡੇ ਲੱਗ ਗਏ, ਉੱਥੇ ਉਹ ਫੈਮਿਲੀ ਦੇ ਬੰਦੇ ਮਰ ਗਏ। ਕਿਸੇ ਥਾਂ ਤੇ ਬੱਸ ਪਾਰ ਕਰਦਿਆਂ ਲੱਗਿਆਂ ਆਹਮਣੋ ਸਾਹਮਣੇ ਟੱਕਰ ਹੋ ਗਈ ਤਾਂ ਬੰਦੇ ਮਰ ਗਏ। ਕਿਸੇ ਥਾਂ ਤੇ ਟਰੱਕ ਵਾਲੇ ਨੇ ਗਲਤ ਪਾਰਕਿੰਗ ਲਾਈ ਸੀ, ਪਿੱਛੋਂ ਆ ਕੇ ਗੱਡੀ ਵੱਜ ਗਈ ਤਾਂ ਕੋਈ ਮਰ ਗਿਆ। ਤੇ ਇਹਦੇ ਬਾਰੇ ਬੇਨਤੀ ਆ ਵੀ ਸਰਕਾਰ ਇਹਦੇ ਬਾਰੇ ਥੋੜ੍ਹਾ ਧਿਆਨ ਦੇਵੇ ਤੇ ਸਰਕਾਰ ਦਾ ਹੀ ਫਰਜ਼ ਬਣਦਾ ਹੈ ਸਾਰਾ। ਜਿਵੇਂ ਹੁਣ ਮੈਂ ਆ, ਜਿਵੇਂ ਮੈਂ ਮੰਨ ਲਓ ਪੰਜਾਬ 'ਚ ਰਹਿੰਦਾ, ਮੇਰਾ ਕੋਈ ਫਰਜ਼ ਨਹੀਂ ਗਾ ਇਹਦੇ ਵਿੱਚ। ਦੇਖੋ, ਜਿਵੇਂ ਹੁਣ ਮੈਂ ਮੰਨ ਲਓ ਵਿਆਹ ਤੇ ਗਿਆ ਵਾਂ ਤੇ ਮੈਂ ਤੇ ਸ਼ਰਾਬ ਪੀ ਕੇ ਗੱਡੀ ਚਲਾਉਣੀ ਚਲਾਉਣੀ ਆ। ਕਦੀ ਕਦੀ ਤੇ ਬੰਦੇ ਦਾ ਕਿਸੇ ਦਾ ਵਿਆਹ ਆਉਂਦਾ ਵਾ ਤੇ ਇਹ ਸਰਕਾਰ ਦਾ ਕੰਮ ਆ ਵੀ ਕੋਈ ਪ੍ਰਬੰਧ ਕਰੇ। ਮੈਂ ਤੇ ਸ਼ਰਾਬ ਪੀ ਕੇ ਆਪ, ਮੈਂ ਆਪਣੀ ਗੱਲ ਕਰਦਾ ਵੀ ਗੱਡੀ ਚਲਾਉਣੀ ਚਲਾਉਣੀ ਆ। ਸੀਟ ਬੈਲਟ ਆਪਾਂ ਪੰਜਾਬ 'ਚ ਮੈਂ ਤੇ ਨਹੀਂ ਚਲਾਉਣੀ ਕਦੀ। ਐਵੇਂ ਕੀ ਬੰਦਾ ਸੀਟ ਬੈਲਟ ਲਾ ਕੇ ਤੇ ਟੌਰ ਨਹੀਂ ਬਣਦੀ, ਜਿਹਨੇ ਨਾ ਲਾਈ ਹੋਵੇ ਬੰਦਾ ਤੇ ਉਹੀ ਹੁੰਦਾ ਵੀ ਸੀਟ ਬੈਲਟ ਨਹੀਂ ਲਾਈ। ਤੇ ਰਾਤ ਨੂੰ ਬੱਤੀਆਂ, ਜਿਵੇਂ ਕੋਈ ਸਾਹਮਣੇ ਗੱਡੀ ਆਉਂਦੀ ਜਾਂ ਸਕੂਟਰ ਵਾਲਾ ਆਉਂਦਿਆ ਜਾਂ ਸਾਈਕਲ ਵਾਲਾ ਆਉਂਦਿਆ, ਉਹਨੂੰ ਮੈਂ ਹਾਈ ਬੀਮ ਮਾਰ ਕੇ, ਫਲੈਸ਼ਰ ਮਾਰ ਕੇ ਮੈਂ ਤੇ ਉਹਦੇ ਵੱਲ ਗੱਡੀ ਕਰ ਦੇਣਾ। ਆਪਾਂ ਕਰ ਵੀ ਦੇਣੀ ਆ, ਅੱਗੋਂ ਉਹਦੀ ਮਰਜ਼ੀ ਆ ਬਚਾਅ ਕਰੇ ਨਾ ਕਰੇ। ਤੇ ਪਰ ਆਪਾਂ ਤੇ ਇਦਾਂ ਹੀ ਗੱਡੀ ਚਲਾਉਣੀ ਆ। ਫਲੈਸ਼ਰ ਮਾਰ ਦੇਣੀ, ਜਗ੍ਹਾ ਨਹੀਂ ਹੈਗੀ, ਹੈਗੀ ਆ ਨਹੀਂ ਹੈਗੀ, ਹਾਈ ਬੀਮ ਦੇ ਡਿੱਪਰ ਮਾਰ ਕੇ ਗੱਡੀ ਉਹਨੂੰ ਪਾ ਦੇਣੀ ਆ, ਅੱਗੇ ਰੱਬ ਰਾਖਾ ਜੀ। ਕੋਈ ਮੇਰਾ ਜਦੋਂ ਨਿਆਣਾ ਕੋਈ, ਉਹਨੂੰ ਮੈਂ ਕਹਿਣਾ ਵੀ ਤੂੰ ਪੁੱਤ ਮੋਟਰਸਾਈਕਲ ਸਕੂਟਰ ਫੜ, ਤੇਰੇ ਕੋਲ ਲਾਇਸੈਂਸ ਵੀ ਹੈ ਨਹੀਂ, ਚੱਲ ਕੋਈ ਨਹੀਂ, ਆਪ ਤੂੰ ਬੁੱਲੇ ਲੋਟ, ਆਪਾਂ ਪੰਜਾਬੀ ਡਰਦੇ ਹਾਂ ਕਿਸੇ ਕੋਲੋਂ? ਤੇ ਆਪਾਂ ਤੇ ਉਹਨੂੰ ਵੀ ਕਹਿਣਾ ਵੀ ਤੂੰ ਖੁੱਲ੍ਹ ਕੇ ਗੱਡੀ ਚਲਾ। ਤੇ ਜੇ ਬਾਈ ਚਾਂਸ ਮੈਂ ਕਿਤੇ ਟਰੱਕ ਟਰੁੱਕ ਲੈ ਲਿਆ ਜਾਂ ਬੱਸ ਲੈ ਲਈ, ਫਿਰ ਤੇ ਆਪਾਂ ਪਰਵਾਹ ਹੀ ਨਹੀਂ ਕਰਨੀ। ਆਪਾਂ ਨਹੀਂ ਕਰਨੀ, ਸਰਕਾਰ ਦੀ ਜ਼ਿੰਮੇਵਾਰੀ ਐਕਸੀਡੈਂਟ ਬਚਾਉਣਾ, ਮੇਰਾ ਕੋਈ ਫਰਜ਼ ਨਹੀਂ ਇਹਦੇ ਵਿੱਚ। ਮੈਂ ਤੇ ਟਰੱਕ ਦੱਬੀ ਜਾਣਾ, ਮੈਂ ਤੇ ਬੱਸ ਦੱਬੀ ਜਾਣੀ ਆ, ਉਹ ਵੀ ਅਗਲੇ ਦੇ ਬਿਲਕੁਲ ਪਿੱਛੇ ਕਰਕੇ। ਮੈਂ ਤਾਂ ਇਹੋ ਜਿਹਾ ਹਾਰਨ ਮਾਰੂੰ ਵੀ ਅਗਲੇ ਦਾ ਭਾਵੇਂ ਤਰਾਹ ਕਰਕੇ ਉੱਥੇ ਡਿੱਗ ਪਏ। ਸਾਨੂੰ ਇਹਨਾਂ ਨਾਲ ਨਹੀਂ ਫਰਕ, ਇਹ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਉਹ ਐਕਸੀਡੈਂਟ ਰੋਕੇ। ਮੇਰੀ ਇਹਦੇ 'ਚ ਕੋਈ, ਮੇਰੇ ਵਰਗੇ ਬੰਦਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ। ਜੇ ਕਿਤੇ ਮੇਰੇ ਵਰਗੇ ਬੰਦੇ ਦਾ ਕੋਈ ਟਰੱਕ ਰਾਹ 'ਚ ਖਰਾਬ ਹੋ ਗਿਆ, ਆਪਾਂ ਤੇ ਉੱਥੇ ਡੱਕ ਦੇਣਾ ਵੀ ਨਾ ਉੱਥੇ ਆਪਾਂ ਉਹਦੇ ਫਲੈਸ਼ਰ ਲਾਉਣੇ ਹਨੇਰੇ 'ਚ, ਨਾ ਆਪਾਂ ਉਹਦੇ ਪਿੱਛੇ ਕੋਈ ਕੋਨ ਲਾਉਣੀ ਆ, ਨਾ ਕੋਈ ਲਾਈਟ ਵੀ ਕਿਸੇ ਨੂੰ ਪਤਾ ਲੱਗ ਜੇ। ਹੁਣ ਕੋਈ ਪਿੱਛੋਂ ਆ ਕੇ ਵੱਜਦਾ ਤੇ ਉਹਦੀ ਗਲਤੀ ਆ, ਹਨੇਰੇ 'ਚ ਬੰਦੇ ਨੂੰ ਦਿਖਣਾ ਚਾਹੀਦਾ ਵਾ। ਹੁਣ ਮੈਂ ਖਰਾਬ ਹੋ ਗਿਆ, ਮੈਂ ਲਾ ਤਾ। ਤੇ ਜੇ ਵੀਰ ਮੇਰਾ ਟਰੱਕ ਜੋ ਕੋਈ ਓਵਰਲੋਡ ਆ ਤੇ ਆਪਾਂ ਫਿਰ ਵੀ ਨਹੀਂ ਪਰਵਾਹ ਕਰਨੀ। ਤੇ ਕਿਉਂਕਿ ਜੇ ਮੇਰੇ ਵਰਗਾ ਕੋਈ ਪੁਲਿਸ 'ਚ ਹੋਊਗਾ, ਉਹਨੇ ਕਹਿਣਾ ਪੈਸੇ ਲਿਆ ਇੱਧਰ ਤੇ ਤੂੰ ਟਰੱਕ ਚਲਾਈ ਜਾ ਓਵਰਲੋਡ, ਸਾਨੂੰ ਕੀ ਆ। ਤੇ ਇਹ ਸਰਕਾਰ ਦਾ ਫਰਜ਼ ਬਣਦਾ ਆ ਵੀ ਇਹ ਸਾਰੀਆਂ ਚੀਜ਼ਾਂ ਰੋਕਣੀਆਂ, ਇਹਦੇ 'ਚ ਮੇਰਾ ਕੋਈ ਫਰਜ਼ ਨਹੀਂ ਗਾ। ਮੈਂ ਹਾਂ, ਜੇ ਕਿਤੇ ਐਕਸੀਡੈਂਟ ਹੋ ਜਾਂਦਾ, ਮੈਂ ਇਹ ਜ਼ਰੂਰ ਕਹੂੰਗਾ ਵੀ ਯਾਰ ਪੰਜਾਬ 'ਚ ਐਕਸੀਡੈਂਟ ਬੜੇ ਹੁੰਦੇ ਆ, ਕੁਛ ਨਾ ਕੁਛ ਕਰਨਾ ਚਾਹੀਦਾ ਵਾ। ਮੈਂ ਇੰਨਾ ਕੁ ਬਿਆਨ ਜ਼ਰੂਰ ਦੇ ਸਕਦਾ ਵਾਂ, ਪਰ ਮੈਂ ਗੱਲ ਆਪਣੇ ਤੇ ਵੀਰੋ ਕੋਈ ਜੀ ਮੈਂ ਲਾਗੂ ਨਹੀਂ ਜੇ ਕਰਨੀ।
ਆਪਾਂ ਤੇ ਬਸ ਤੁਹਾਨੂੰ ਦੱਸਿਆ ਵਾ ਵੀ ਜਾਂ ਤੇ ਬੁਲਟ ਦੀਆਂ ਪਿੱਛੋਂ ਕਢਾ ਦੇਣੀ ਆ ਆਪਾਂ, ਸਲੈਂਸਰ ਕਢਾ ਦੇਣਾ ਉਹਦੀ, ਪੂਰੀ ਆਵਾਜ਼ ਠੋਕ ਕੇ ਤੇ ਆਪਾਂ ਕੱਢਣਾ ਹਸਪਤਾਲ ਦੇ ਲਾਗੋਂ ਦੀ ਜਾਂ ਜਿੱਥੋਂ ਦੀ ਆਉਂਦਾ ਆ, ਜਾਂ ਕਿਤੇ ਐਂਬੂਲੈਂਸ ਆਉਂਦੀ ਆ, ਆਪਾਂ ਤਾਂ ਨਹੀਂ ਰਾਹ ਛੱਡਦੇ। ਇਹ ਕੰਮ ਸਾਡੇ ਕੋਲ ਨਹੀਂ ਹੁੰਦੇ ਰਾਹ ਛੱਡਣ ਵਾਲੇ, ਪੰਜਾਬੀ ਆ, ਅੜ ਕੇ ਉੱਥੇ ਰਹੀਦਾ, ਐਂਬੂਲੈਂਸ ਹੋਰ ਕਿਸੇ ਪਾਸੇ ਦੀ ਕੱਢ ਲੇ। ਪਰ ਹਾਂ, ਜੇ ਕੋਈ ਐਂਬੂਲੈਂਸ 'ਚ ਕੋਈ ਬੰਦਾ ਹੋਰ ਮਰ ਜੇ ਤੇ ਕਿਸੇ ਹੋਰ ਨੇ ਰਾਹ ਨਾ ਦਿੱਤਾ, ਫਿਰ ਮੈਂ ਜ਼ਰੂਰ ਕਹੂੰਗਾ ਵੀ ਯਾਰ ਇਸ ਬੰਦੇ ਨੂੰ ਰਾਹ ਦੇਣਾ ਚਾਹੀਦਾ ਸੀਗਾ। ਤੇ ਜਿਹੜੀ ਗੱਲ ਦੂਜੀ ਆ ਵੀ ਚੰਡੀਗੜ੍ਹ ਜੇ ਮੈਂ ਚੱਲ ਜਾਂ ਤੇ ਜਾਂ ਮੈਂ ਬਾਹਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂ ਉੱਥੇ ਆ ਕੇ ਮੈਂ ਬੈਲਟ ਵੀ ਲਾ ਲੂੰਗਾ, ਉੱਥੇ ਆ ਕੇ ਮੈਂ ਸਪੀਡ ਤੇ ਵੀ ਗੱਡੀ ਠੀਕ ਚਲਾਊਂਗਾ, ਉੱਥੇ ਆ ਕੇ ਮੈਂ ਸ਼ਰਾਬ ਪੀ ਕੇ ਵੀ ਨਹੀਂ ਗੱਡੀ ਚਲਾਊਂਗਾ। ਉੱਥੇ ਆ ਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵਾ ਉੱਥੇ, ਕਿਉਂਕਿ ਬਾਹਰਲਾ ਦੇਸ਼ ਆ ਨਾ, ਫਿਰ ਉਹਨਾਂ ਦੀ ਗੱਲ ਮੰਨਣੀ ਪੈਂਦੀ, ਪਰ ਆਪਣਾ ਪੰਜਾਬ ਤੇ ਆਪਣਾ ਹੀ ਆ ਨਾ। ਤੇ ਸੋ ਇਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਹ ਗੱਲਾਂ ਵੱਲ ਤੇ ਥੋੜ੍ਹੀ ਘੋਖ ਕਰੇ ਕਿ ਕਿਹੜੀਆਂ ਗੱਲਾਂ ਕਰਕੇ ਐਕਸੀਡੈਂਟ ਹੁੰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਐਕਸੀਡੈਂਟ ਹੁੰਦੇ ਕਿਹੜੀ ਗੱਲੋਂ ਆ। ਹੁਣ ਵੇਖੋ, ਮੈਂ ਤੁਹਾਨੂੰ ਜਿਹੜੀਆਂ ਗੱਲਾਂ ਦੱਸੀਆਂ ਸਾਰੀਆਂ ਕਿੰਨੀਆਂ ਸੇਫ ਡਰਾਈਵਿੰਗ ਵਾਲੀਆਂ ਵਾ। ਜੇ ਸਾਰੇ ਬੰਦੇ ਮੇਰੇ ਵਾਂਗੂ ਗੱਡੀ ਚਲਾਉਣ ਲੱਗ ਪੈਣ, ਐਕਸੀਡੈਂਟ ਹੋਵੇ ਹੀ ਕਿਸੇ ਦਾ ਨਾ। ਸੋ ਇਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਉਹ ਐਕਸੀਡੈਂਟ ਰੋਕਣ ਲਈ ਪਤਾ ਨਹੀਂ ਕੋਈ ਕਮੇਟੀ ਕਮੂਟੀ ਸੱਦੇ ਵੀ ਹੁੰਦੇ ਕਿਹੜੀ ਗੱਲੋਂ ਆ। ਤੇ ਚਲੋ, ਵੇਖਦੇ ਸਰਕਾਰ ਧਿਆਨ ਦਿੰਦੀ ਕਿ ਨਹੀਂ ਦਿੰਦੀ। ਸਤਿ ਸ਼੍ਰੀ ਅਕਾਲ ਦੋਸਤੋ।